ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਇਹ ਵੀਡੀਓ ਐਂਡ ਤੱਕ ਜ਼ਰੂਰ ਸੁਣ ਕੇ ਜਾਇਓ, ਹੋ ਸਕਦਾ ਹੈ ਕਿ ਤੁਹਾਡੇ ਬੱਚੇ ਦੀ ਜ਼ਿੰਦਗੀ ਬਦਲ ਜਾਵੇ। ਹਰ ਮਾਂ ਪਿਓ ਸੋਚਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਕੋਈ ਵਧੀਆ ਜਿਹਾ ਯੂਨੀਕ ਜਿਹਾ ਕੀ ਗਿਫਟ ਦਈਏ। ਆਪਣੇ ਬੱਚਿਆਂ ਨੂੰ ਇਹੋ ਜਿਹਾ ਗਿਫਟ ਦਿਓ ਜੋ ਕਿ ਉਹਦੇ ਨਾਲ ਲਾਈਫ ਟਾਈਮ ਨਾਲ ਰਵੇ, ਤਾਂ ਹੋ ਸਕੇ ਤਾਂ ਉਹਦੀ ਜ਼ਿੰਦਗੀ ਸਵਾਰ ਦੇਵੇ। ਉਹ ਗਿਫਟ ਹੈਗਾ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਸੰਭਾਲਣਾ ਬਹੁਤ ਜ਼ਰੂਰੀ, ਤੁਹਾਨੂੰ ਤਾਂ ਪਤਾ ਹੀ ਹੈ ਨਾ। ਇਹ ਅੰਮ੍ਰਿਤ ਵੇਲੇ ਦੀ ਮਹੱਤਤਾ, ਇਹਦੀ ਬਖਸ਼ਿਸ਼ ਆਪਣੇ ਬੱਚਿਆਂ ਨੂੰ ਵੀ ਦੱਸੋ। ਆਪਣੇ ਬੱਚਿਆਂ ਨੂੰ ਇਹ ਵਾਲਾ ਗਿਫਟ ਜ਼ਰੂਰ ਦਿਓ, ਅੰਮ੍ਰਿਤ ਵੇਲਾ ਸੰਭਾਲਣਾ ਜ਼ਰੂਰ ਸਿਖਾਓ। ਜੇ ਤੁਸੀਂ ਅੰਮ੍ਰਿਤ ਵੇਲਾ ਆਪਣੇ ਬੱਚਿਆਂ ਨੂੰ ਸੰਭਾਲਣਾ ਸਿਖਾ ਤਾ ਨਾ, ਉਹਦੀ ਇਹ ਵਾਲੀ ਜ਼ਿੰਦਗੀ ਤਾਂ ਸਵਰੇਗੀ ਹੀ ਸਵਰੇਗੀ, ਉਹਦੀ ਚੁਰਾਸੀ ਲੱਖ ਜੂਨਾਂ ਸਵਰ ਜਾਣਗੀਆਂ। ਕਈ ਬੱਚੇ ਜਿਹੜੇ ਵੱਡੇ ਹੋ ਕੇ ਬੁਰੀਆਂ ਆਦਤਾਂ ਦੇ ਵਿੱਚ ਪੈ ਜਾਂਦੇ ਆ। ਜੇ ਬੱਚਿਆਂ ਨੂੰ ਅੰਮ੍ਰਿਤ ਵੇਲੇ ਦੀ ਮਹੱਤਤਾ ਪਤਾ ਹੋਊਗਾ, ਗੁਰੂ ਨਾਲ ਜੁੜਿਆ ਹੋਊਗਾ, ਪਰਮਾਤਮਾ ਦਾ ਨਾਮ ਲਊਗਾ, ਤਾਂ ਉਹ ਇਹ ਵਾਲੀ ਗਲਤੀ ਕਦੀ ਵੀ ਨਹੀਂ ਕਰੇਗਾ। ਉਹ ਬੁਰੀਆਂ ਆਦਤਾਂ ਦੇ ਵਿੱਚ ਨਹੀਂ ਜਾਵੇਗਾ। ਬੱਚੇ ਦੀ ਜ਼ਿੰਦਗੀ ਸਵਰੇਗੀ ਸਵਰੇਗੀ, ਆਪਣੀ ਵੀ ਜ਼ਿੰਦਗੀ ਸਵਰੇਗੀ। ਸੋ ਆਪਾਂ ਨੂੰ ਇਹ ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪੈਣੀ ਹੈ ਨਾ। ਇਹਦੇ ਲਈ ਆਪਾਂ ਨੂੰ ਵੀ ਜਲਦੀ ਉੱਠਣਾ ਪੈਣਾ, ਬੱਚਿਆਂ ਨੂੰ ਜਲਦੀ ਉਠਾਉਣਾ ਪੈਣਾ, ਉਹਨਾਂ ਨੂੰ ਅੰਮ੍ਰਿਤ ਵੇਲਾ ਸੰਭਾਲਣਾ ਸਿਖਾਉਣਾ ਪੈਣਾ। ਆਪਣੀ ਇਹ ਅੱਜ ਛੋਟੀ ਜਿਹੀ ਮਿਹ ਕੀਤੀ ਮਿਹਨਤ ਲਾ ਲਓ ਤੁਸੀਂ, ਹੈ ਨਾ। ਆਪਾਂ ਜੇ ਛੋਟੀ ਜਿਹੀ ਅੱਜ ਮਿਹਨਤ ਕਰਾਂਗੇ, ਅੰਮ੍ਰਿਤ ਵੇਲੇ ਉੱਠਾਂਗੇ, ਬੱਚਿਆਂ ਨੂੰ ਸਿਖਾਵਾਂਗੇ, ਆਪਣੀ ਵੀ ਜ਼ਿੰਦਗੀ ਸਵਰੇਗੀ, ਆਪਣੇ ਬੱਚੇ ਦੀ ਵੀ ਜ਼ਿੰਦਗੀ ਸਵਰ ਜਾਵੇਗੀ। ਸੋ ਮੇਰੀ ਨਾ ਹਰ ਮਾਂ ਪਿਓ ਨੂੰ ਗੁਜ਼ਾਰਿਸ਼ ਹੈ ਕਿ ਆਪਣੇ ਬੱਚਿਆਂ ਨੂੰ ਅੰਮ੍ਰਿਤ ਵੇਲਾ ਸੰਭਾਲਣਾ ਜ਼ਰੂਰ ਸਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ, ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।